ਮਾਮਲਾ ਇਹ ਹੈ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ ਹੁਣ ਅਜਿਤ ਕੱਲੇ ਸੀ ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ ਚ ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ ਲਿੰਕ ਰੋਡਸ ਤੇ ਵੀ ਇਹ ਵਧਾਈ ਹੋਈ ਹੈ ਗਸ਼ਤ ਤੇ ਉਹ ਜਦੋਂ ਗਸ਼ਤ ਕਰ ਰਹੀ ਸੀ ਤੇ ਉਹ ਜਿਹੜਾ ਆਪਣਾ ਪੱਕੇ ਵਾਲਾ ਅਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮੁੰਡੋਂ ਮੁੰਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੁੰਨੇ ਨੌਜਵਾਨ ਜਿਹੜੇ ਹੈਗੇ ਟੈਚੀ ਛੱਟ ਕੇ ਭੱਜ ਗਏ ਨੇ ਉਹਨਾਂ ਨੇ ਪਿੱਛਾ ਤੇ ਕੀਤਾ ਪਰ ਉਹ ਨੇਰੇ ਦੀ ਓਟ ਲੈ ਕੇ ਉਹ ਕਿਰਾ ਭੱਜਣ ਦੇ ਕਾਮਯਾਬ ਹੋ ਗਏ ਜਦੋਂ ਟੈਚੀ ਖੋਲ ਕੇ ਦੇਖਿਆ ਤੇ ਉਹਦੇ ਚ ਆਪਾਂ ਨੂੰ ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ ਕਾਰਤੂਸ ਕੋਈ ਨਹੀਂ ਮਿਲਿਆ ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਸਲੈਕਟ ਦੇ ਅੰਡਰ 135 ਨੰਬਰ ਮੁਕਦਮਾ ਹੈਗਾ ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ ਉੱਥੇ ਦਰਜ ਕੀਤਾ ਜੀ ਤੇ ਹੁਣ ਉਹ ਬੰਦਿਆਂ ਦੀ ਅਸੀਂ ਪਾਲ ਕਰ ਰਹੇ ਹਾਂ ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਫੜ ਲਾਂਗੇ ਇਹ ਤਾਂ ਹੁਣ ਦੇਖੋ ਪੰਜ ਵੈਪਨ ਇਕੱਠੇ ਮਿਲਨੇ ਤੇ ਇਟਸੈਲਫ ਵੀ ਬੜੀ ਵੱਡੀ ਗੱਲ ਹੈਗੀ ਆ ਤੇ ਕਿਸ ਪਰਪਸ ਵਾਸਤੇ ਸੀ ਇਹ ਬੰਦੇ ਉਹ ਜਦੋਂ ਅਸੀਂ ਫੜ ਲਾਂਗੇ ਫਿਰ ਸਾਨੂੰ ਕਲੀਅਰ ਹੋ ਜਾਊਗਾ ਇਹ 39 ਰਾਤ ਵੈਰੀ ਗੁੱਡ ਫਿਰ ਉਹ ਪਾਰਾ ਤੱਕ ਪਰਲ ਨੀਤ ਦੇਖੋ ਇੱਕ ਵਾਰ ਆਪਾਂ ਗੈਸ ਕਰ ਲਈਏ ਕਿ ਕੋਈ ਜਗਾ ਤਾਂ ਹੀ ਬੰਦੇ ਨਹੀਂ ਫੜੇ ਜਾਂਦੇ ਅਸੀਂ ਤੁਹਾਨੂੰ ਕੋਈ ਉਸ ਜਵਾਬ ਦੀ ਕੋਈ ਕੁਛ ਫੜਦਾ ਤੂੰ ਬਾਹਰ ਹੀ ਫਿਰ ਥੋੜੀ ਸਿੱਧਲੇਗੀ ਹਾਲ ਦੀ ਘੜੀ ਸਾਨੂੰ ਇੱਕ ਵੈਪਨ ਮਿਲੇ ਦੋ ਬੰਦੇ ਜਿਹੜੇ ਅਟੈਚੀ ਸੁੱਟ ਕੇ ਭੱਜੇ ਸੀ ਉਹਨਾਂ ਚੋਂ ਕੋਈ ਸੀਸੀਟੀਵੀ ਵਗੈਰਾ ਕੋਈ ਇਹ ਸਾਰੀਆਂ ਹੀ ਖੰਗਾਲ ਰਹੀਆਂ ਨੇ ਸਹੀ ਹੈ ਜੀ ਇਹ ਸਾਰਾ ਉਸਾਂ ਨੂੰ ਕੋਈ ਲਿਆਉਣ ਨੇ ਲੋਸੀਆ ਇਹ ਕੀ ਕਹਿਣਾ ਨਹੀਂ ਦੇਖੋ ਬਣੇ ਜਿੰਨੂੰ ਕੀ ਲੱਗਦੇ ਹੁਏ ਐਫਐਸਐਲ ਭੇਜਾਂਗੇ ਉੱਥੋਂ ਦੇਖਣ ਨੂੰ ਤੇ ਬਹੁਤ ਸੋਫਿਸਟੀਕੇਟਿਡ ਵੈਪਨ ਲੱਗਦੇ ਹੈਗੇ ਨੇ ਐਫਐਸਐਲ ਦੇ ਜਦੋਂ ਸਾਡੀ ਜਾਂਦੀ ਹੁੰਦੀ ਹੈ ਫਿਰ ਉੱਥੋਂ ਸਾਰਾ ਪਤਾ ਲੱਗਦਾ ਹੈ ਕਿਦਾਂ ਦਾ ਹੈ ਕਿ ਸਟੈਗ ਦੇ ਸਰ ਮੈਗਜ਼ੀਨ ਵਾਲੇ ਹੈ ਜੀ ਜਿੰਨੂੰ ਕੀ ਕਹਿੰਦੇ ਸਿੰਗਲ ਸ਼ਾਟ ਨਹੀਂ ਹੈਗਾ ਮੈਗਜ਼ੀਨ ਵਾਲੇ ਨੇ